ਦੋਸਤੋ, ਅੱਜ ਦੀ ਦੁਖਦਾਇਕ ਤੇ ਮੰਦਭਾਗੀ ਘਟਨਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਈ ਹੋਣੀ ਆ ਕਿ ਮੱਲਪੁਰ ਅੜਕਾਂ ਦਾ ਰਹਿਣ ਵਾਲਾ ਇੱਕ ਆਦਮੀ, ਜੋ ਕਿ ਨਸ਼ੇ ਦਾ ਆਦੀ ਸੀ, ਸ਼ਰਾਬ ਪੀਣ ਦਾ ਆਦੀ ਸੀ, ਜਿਹਦੀ ਘਰਵਾਲੀ ਤੇ ਬੇਟੀ ਉਹਨੂੰ ਸ਼ਰਾਬ ਪੀਣ ਤੋਂ ਰੋਕਦੇ ਸੀ, ਪਰ ਉਹ ਆਦਮੀ ਸ਼ਰਾਬ ਪੀਣ ਤੋਂ ਨਹੀਂ ਰੁਕਿਆ। ਘਰ ਵਿੱਚ ਹਰ ਰੋਜ਼ ਲੜਾਈ ਝਗੜੇ, ਕਲੇਸ਼ ਦਾ ਮਾਹੌਲ ਰਹਿੰਦਾ ਸੀ, ਜਿਹਦੇ ਤੋਂ ਤੰਗ ਆ ਕੇ ਉਹ ਬੰਦੇ ਦੇ ਘਰ ਵਾਲੀ ਨੇ ਤੇ ਬੇਟੀ ਨੇ ਆਖਰ ਆਤਮ ਹੱਤਿਆ ਕਰ ਲਈ। ਜਦੋਂ ਇਸ ਘਟਨਾ ਦਾ ਉਹ ਬੰਦੇ ਨੂੰ ਖੁਦ ਨੂੰ ਪਤਾ ਲੱਗਾ ਤਾਂ ਉਹਨੇ ਵੀ ਇਹ ਸਾਰਾ ਕੁਝ ਨਾ ਸਹਾਰਦੇ ਹੋਏ ਆਤਮ ਹੱਤਿਆ ਕਰ ਲਈ। ਇੱਕ ਹੱਸਦਾ ਵਸਦਾ ਪਰਿਵਾਰ ਪਲਾਂ ਵਿੱਚ ਉੱਜੜ ਗਿਆ। ਤੇ ਇਹ ਮੰਦਭਾਗੀ ਕਹਾਣੀ ਤਾਂ ਉਸ ਪਰਿਵਾਰ ਦੀ ਸੀ, ਪਰ ਅੱਜ ਤੱਕ ਪਤਾ ਹੀ ਨਹੀਂ ਕਿੰਨੇ ਘਰ ਇਸ ਸ਼ਰਾਬ ਨੇ ਉਜਾੜ ਦਿੱਤੇ। ਇੱਥੇ ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦੀ ਆ, ਜਿਹੜੇ ਮੇਰੇ ਭਰਾ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ, ਵੈਸੇ ਉਹ ਵੱਡੀ ਗਿਣਤੀ ਆਪਣੇ ਇੱਥੇ ਸ਼ਰਾਬ ਪੀਤੀ ਜਾਂਦੀ ਆ ਤੇ ਮੇਰੀ ਗੱਲ ਉਹਨਾਂ ਨੂੰ ਚੰਗੀ ਵੀ ਨਹੀਂ ਲੱਗਣੀ, ਪਰ ਜਿਹੜੇ ਭਰਾ ਕਹਿੰਦੇ ਆ ਸ਼ਰਾਬ ਕੋਈ ਨਸ਼ਾ ਨਹੀਂ, ਨਸ਼ਾ ਚਿੱਟਾ ਏ, ਸਮੈਕ ਆ, ਸਿੰਥੈਟਿਕ ਨਸ਼ੇ ਨਸ਼ੇ ਆ, ਪਰ ਜਿਹੜੀ ਸ਼ਰਾਬ ਆ ਉਹ ਕੋਈ ਨਸ਼ਾ ਨਹੀਂ। ਸਾਡੇ ਇੱਥੇ ਜਦੋਂ ਸਾਡੇ ਕਿਸੇ ਲੜਕੀ ਵਾਸਤੇ ਮੁੰਡਾ ਵੇਖਣ ਜਾਂਦੇ ਆ ਤਾਂ ਮੁੰਡੇ ਵਾਲਿਆਂ ਨੂੰ ਪੁੱਛਿਆ ਜਾਂਦਾ ਵੀ ਮੁੰਡਾ ਕੋਈ ਨਸ਼ਾ ਤਾਂ ਨਹੀਂ ਕਰਦਾ, ਤਾਂ ਉਹ ਕਹਿੰਦੇ ਆ, ਨਾ ਜੀ, ਸਾਡਾ ਮੁੰਡਾ ਕੋਈ ਨਸ਼ਾ ਨਹੀਂ ਕਰਦਾ, ਇਹ ਤਾਂ ਬਿਲਕੁਲ ਵੈਸ਼ਨੂੰ ਆ, ਬਸ ਕੀ ਕਹਿਣਾ, ਕਦੇ ਕਦੇ ਪੈੱਗ ਲਾ ਲੇ, ਉਹ ਵੀ ਵਿਆਹ ਸ਼ਾਦੀ ਨੂੰ। ਤੇ ਇਹ ਕਦੇ ਕਦੇ ਵਾਲਾ ਪੈੱਗ ਕਦੋਂ ਸਾਡੀ ਤਬਾਹੀ ਕਰ ਦਿੰਦਾ, ਕਦੋਂ ਸਾਨੂੰ ਬਰਬਾਦ ਕਰ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਚਿੱਟੇ, ਸਮੈਕ ਵਰਗੇ ਨਸ਼ੇ ਹਲੇ ਨਹੀਂ ਆਏ ਸੀ, ਉਦੋਂ ਦਾ ਹਾਲ ਦੇਖੋ, ਉਦੋਂ ਅਫੀਮ ਨੇ, ਸ਼ਰਾਬ ਨੇ, ਪੋਸਤ ਨੇ ਲੱਖਾਂ ਹੀ ਘਰ ਉਜਾੜ ਦਿੱਤੇ ਸੀ। ਦੇਖੋ, ਮੇਰੇ ਜਾਣਨ ਵਾਲਿਆਂ ਵਿੱਚੋਂ, ਮੇਰੇ ਪਿੰਡ ਵਿੱਚੋਂ, ਮੇਰੇ ਰਿਸ਼ਤੇਦਾਰਾਂ ਵਿੱਚੋਂ ਕਿੰਨੇ ਘਰ ਅਜਿਹੇ ਨੇ ਜਿਹੜੇ ਅਫੀਮ, ਸ਼ਰਾਬ, ਪੋਸਤ ਕਰਕੇ ਉੱਜੜ ਗਏ ਤੇ ਅੱਜ ਵੀ ਉੱਜੜ ਰਹੇ ਆ। ਇਹ ਨਹੀਂ ਕਿ ਅੱਜ ਨਹੀਂ ਉੱਜੜ ਰਹੇ। ਤੁਸੀਂ ਆਪਣੇ ਜਾਣਨ ਵਾਲਿਆਂ ਤੋਂ, ਪਿੰਡ ਦੇ ਲੋਕਾਂ ਤੋਂ ਕਦੇ ਆਪਣੇ ਆਲੇ ਦੁਆਲੇ ਲੋਕਾਂ ਦਾ ਹਾਲ ਪੁੱਛੋ, ਉਹਨਾਂ ਤੋਂ ਪੁੱਛੋ ਇਹਨਾਂ ਨਸ਼ਿਆਂ ਬਾਰੇ, ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿੰਨੇ ਘਰ ਨੇ ਜਿਹੜੇ ਸਿਰਫ ਤੇ ਸਿਰਫ ਸ਼ਰਾਬ ਕਰਕੇ ਹੀ ਉੱਜੜ ਰਹੇ ਆ। ਸੁਣੋ ਇਸ ਬਾਰੇ ਅੰਕੜੇ ਕੀ ਕਹਿੰਦੇ ਨੇ। ਦੀ ਟਾਈਮਜ਼ ਆਫ ਇੰਡੀਆ the report ਮੁਤਾਬਕ ਭਾਰਤ ਦੀਆਂ ਸੜਕਾਂ ਤੇ ਹੋਣ ਵਾਲੀਆਂ 1 ਲੱਖ ਮੌਤਾਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਸ਼ਰਾਬ ਦੇ ਕਾਰਨ ਹੋਈਆਂ ਦੁਰਘਟਨਾਵਾਂ ਕਾਰਨ ਹੁੰਦੀਆਂ ਨੇ। 30,000 ਦੇ ਕਰੀਬ ਮੌਤਾਂ ਸ਼ਰਾਬ ਦੇ ਨਾਲ ਕੈਂਸਰ ਹੋਣ ਕਾਰਨ ਹੁੰਦੀਆਂ ਨੇ ਤੇ 14 ਲੱਖ ਮੌਤਾਂ ਸ਼ਰਾਬ ਦੇ ਨਾਲ ਜਦੋਂ ਲੀਵਰ ਖਰਾਬ ਹੋ ਜਾਂਦਾ, ਉਹਦੇ ਨਾਲ ਹੁੰਦੀਆਂ ਨੇ। ਡਾਕਟਰ ਮੋਨਿਕਾ ਅਰੋੜਾ ਦਾ ਕਹਿਣਾ ਹੈ ਕਿ ਕਿਸ਼ੋਰਾਂ ਵਿੱਚ ਭਾਰੀ ਐਪੀਸੋਡ ਸ਼ਰਾਬ ਪੀਣਾ, ਭਾਵ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦਿਨ ਵਿੱਚ ਕਈ ਕਈ ਵਾਰ ਸ਼ਰਾਬ ਪੀਣਾ ਭਾਰੀ ਚਿੰਤਾ ਦਾ ਵਿਸ਼ਾ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਕਹਿਣਾ ਕਿ ਹਰ ਸਾਲ 26 ਲੱਖ ਦੇ ਕਰੀਬ ਮੌਤਾਂ ਸ਼ਰਾਬ ਨਾਲ ਹੁੰਦੀਆਂ ਨੇ।
ਉਹਨਾਂ ਦਾ ਕਹਿਣਾ ਕਿ ਹਰ ਰੋਜ਼ 28 ਤੋਂ 30 ਵਿਅਕਤੀ ਸ਼ਰਾਬ ਕਾਰਨ ਹੁੰਦੇ ਹਾਦਸਿਆਂ ਨਾਲ ਮਾਰੇ ਜਾਂਦੇ ਨੇ। ਸਾਲਾਨਾ 47,500 ਮੌਤਾਂ ਲੰਬਾ ਸਮਾਂ ਸ਼ਰਾਬ ਪੀਣ ਕਾਰਨ ਹੋ ਜਾਂਦੀਆਂ ਨੇ। 18,164 ਮੌਤਾਂ ਸ਼ਰਾਬ ਪੀਣ ਨਾਲ ਜਿਗਰ ਦੀਆਂ ਬਿਮਾਰੀਆਂ ਹੋਣ ਕਾਰਨ ਹੋ ਜਾਂਦੀਆਂ ਨੇ। 3584 ਲੋਕਾਂ ਦੀ ਮੌਤ ਸ਼ਰਾਬ ਪੀਣ ਕਾਰਨ ਹੋਣ ਵਾਲੀ ਹਾਈਪਰਟੈਂਸ਼ਨ ਦੇ ਨਾਲ ਹੋ ਜਾਂਦੀ ਹੈ ਤੇ 510 ਲੋਕਾਂ ਦੀ ਮੌਤ ਸ਼ਰਾਬ ਨਾਲ ਹਾਰਟ ਫੇਲ ਹੋਣ ਕਰਕੇ ਹੋ ਜਾਂਦੀ ਹੈ। 4058 ਲੋਕ ਹਰ ਸਾਲ ਉਹ ਮਰਦੇ ਨੇ ਜਿਹੜੇ ਲੋਕ ਅਲਕੋਹਲ ਡਿਪੈਂਡਿੰਗ ਸਿੰਡਰਮ ਦਾ ਸ਼ਿਕਾਰ ਹੋ ਜਾਂਦੇ ਨੇ, ਭਾਵ ਜਿਨ੍ਹਾਂ ਨੂੰ ਸ਼ਰਾਬ ਇੱਕ ਬਿਮਾਰੀ ਦੀ ਤਰ੍ਹਾਂ ਲੱਗ ਜਾਂਦੀ ਹੈ। ਹਰ ਸਾਲ 703 ਲੋਕ ਮਾਨਸਿਕ ਬਿਮਾਰੀਆਂ ਦਾ, ਭਾਵ ਪਾਗਲਪਨ ਵਰਗੀਆਂ ਬਿਮਾਰੀਆਂ ਦਾ ਸ਼ਰਾਬ ਕਾਰਨ ਸ਼ਿਕਾਰ ਹੁੰਦੇ ਨੇ। ਹਰ ਸਾਲ 145 ਲੋਕ ਸ਼ਰਾਬ ਕਾਰਨ ਹੋਈ ਦਿਮਾਗੀ ਬਿਮਾਰੀ, ਜਿਹਨੂੰ ਨਿਊਰੋਲੋਜੀਕਲ ਡਿਸੀਜ਼ ਆਖਦੇ ਨੇ, ਉਹਦੇ ਨਾਲ ਮਰਦੇ ਨੇ। ਹਰ ਸਾਲ ਸ਼ਰਾਬ ਪੀਣ ਨਾਲ ਕੈਂਸਰ ਹੋਣ ਕਾਰਨ 5272 ਮੌਤਾਂ ਹੁੰਦੀਆਂ ਨੇ ਤੇ 10,019 ਮੌਤਾਂ ਸ਼ਰਾਬ ਪੀਣ ਕਾਰਨ ਲੀਵਰ, ਪਿੱਤਾ ਖਰਾਬ ਹੋਣਾ, ਹੋਰ ਪਾਚਕ ਰੋਗ ਲੱਗਣੇ, ਇਹਨਾਂ ਨਾਲ ਹੁੰਦੀਆਂ ਨੇ। ਤੇ ਇਹ ਸਭ ਮੈਂ ਨਹੀਂ ਕਹਿੰਦੀ, ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਅੰਕੜੇ ਕਹਿੰਦੇ ਨੇ। ਤੇ ਜਿਹੜੇ ਲੋਕ ਹਲੇ ਵੀ ਇਹ ਦਾਅਵਾ ਕਰਦੇ ਨੇ ਕਿ ਸ਼ਰਾਬ ਕੋਈ ਨਸ਼ਾ ਨਹੀਂ, ਫਿਰ ਉਹਨਾਂ ਨੂੰ ਤਾਂ ਕੀ ਕਿਹਾ ਜਾ ਸਕਦਾ? ਕਈ ਵਿਚਾਰੀਆਂ ਔਰਤਾਂ ਆਪਣਾ ਦੁੱਖ ਦੱਸਦੀਆਂ ਨੇ ਕਿ ਮੇਰੇ ਘਰ ਵਾਲਾ ਸ਼ਰਾਬ ਪੀਂਦਾ ਤੇ ਉਹ ਇੰਨੀ ਸ਼ਰਾਬ ਪੀਂਦਾ ਕਿ ਜਦੋਂ ਰਾਤ ਨੂੰ ਆਉਂਦਾ, ਪਹਿਲਾਂ ਹੀ ਬਾਹਰੋਂ ਪੈੱਗ ਲਾ ਕੇ ਆਉਂਦਾ, ਘਰੇ ਆਉਂਦੇ ਨੂੰ ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਤੇ ਕਿਸੇ ਕਿਸੇ ਦਿਨ ਤਾਂ ਇਵੇਂ ਹੁੰਦਾ ਕਿ ਸਾਰੀ ਰਾਤ ਉਹ ਉਲਟੀਆਂ ਕਰੀ ਜਾਂਦਾ ਤੇ ਮੈਂ ਉਹਦੀਆਂ ਉਲਟੀਆਂ ਸਾਫ਼ ਕਰਦੀ ਰਹਿ ਜਾਂਦੀ ਹਾਂ। ਤੇ ਕੁਝ ਕਬੀਲਦਾਰੀ ਦੀਆਂ ਗੱਲਾਂ, ਘਰ ਦੇ ਦੁੱਖਾਂ ਦੀਆਂ ਗੱਲਾਂ, ਬੱਚਿਆਂ ਦੇ ਭਵਿੱਖ ਦੀਆਂ ਗੱਲਾਂ, ਕਈ ਹੋਰ ਤਰ੍ਹਾਂ ਦੇ ਦੁੱਖ, ਆਪਦੇ ਦਿਲ ਦੇ ਜਜ਼ਬਾਤ ਜਿਹੜੇ ਮੈਂ ਉਹਦੇ ਨਾਲ ਸਾਂਝੇ ਕਰਨੇ ਹੁੰਦੇ ਆ, ਉਹਨਾਂ ਨੂੰ ਸੁਣਨ ਵਾਸਤੇ ਉਹਦੇ ਕੋਲੇ ਸੁਰਤ ਹੀ ਨਹੀਂ ਹੁੰਦੀ, ਕਿਉਂਕਿ ਉਹ ਤਾਂ ਬਾਹਰੋਂ ਹੀ ਪੀ ਕੇ ਆ ਜਾਂਦਾ ਤੇ ਮੈਂ ਸਾਰੀ ਸਾਰੀ ਰਾਤ ਉਹਦਾ ਗੰਦ ਸਾਫ਼ ਕਰਦੀ ਹਾਂ। ਤੇ ਕਈ ਵਾਰੀ ਫਿਰ ਇੱਥੋਂ ਪੈਦਾ ਹੁੰਦੀਆਂ ਲੜਾਈਆਂ ਇੰਨਾ ਭਿਆਨਕ ਰੂਪ ਧਾਰਨ ਕਰ ਜਾਂਦੀਆਂ ਕਿ ਜਿਵੇਂ ਅੱਜ ਤਿੰਨ ਮੌਤਾਂ ਹੋਈਆਂ ਇੱਕ ਸ਼ਰਾਬ ਦੇ ਕਾਰਨ, ਐਵੇਂ ਹੀ ਮੌਤਾਂ ਹੁੰਦੀਆਂ, ਕਤਲ ਹੁੰਦੇ ਆ। ਇਸ ਸ਼ਰਾਬ ਦੇ ਕਾਰਨ ਲੋਕਾਂ ਦੇ ਆਪਦੇ ਨਿੱਜੀ ਰਿਸ਼ਤੇ ਟੁੱਟ ਗਏ, ਭੈਣਾਂ ਭਰਾਵਾਂ ਨਾਲੋਂ ਟੁੱਟ ਗਏ, ਕਤਲ ਹੋ ਗਏ, ਪੈਲੀਆਂ ਰੁੜ੍ਹ ਗਈਆਂ, ਜ਼ਮੀਨਾਂ ਜਾਇਦਾਦਾਂ ਵਿਕ ਗਈਆਂ। ਫਿਰ ਵੀ ਸਾਡੇ ਲੋਕ ਕਹਿੰਦੇ ਆ ਕਿ ਇਹ ਸ਼ਰਾਬ ਕੋਈ ਨਸ਼ਾ ਹੀ ਨਹੀਂ। ਮੇਰੇ ਜਿਹੜੇ ਸਤਿਕਾਰਯੋਗ ਭਰਾ ਜਾਂ ਭੈਣਾਂ ਜਿਹੜੇ ਨਸ਼ਿਆਂ ਦਾ ਸ਼ਿਕਾਰ ਹੋ ਚੁੱਕੇ ਨੇ, ਉਹਨਾਂ ਨੂੰ ਇਹਨਾਂ ਘਟਨਾਵਾਂ ਤੋਂ ਸਿੱਖਣਾ ਚਾਹੀਦਾ, ਚਾਹੇ ਇਹ ਅੰਕੜੇ ਨੇ, ਚਾਹੇ ਜਿਹੜੀਆਂ ਸ਼ਰਾਬ ਕਾਰਨ ਜਾਂ ਹੋਰ ਕਿਸੇ ਨਸ਼ੇ ਕਾਰਨ ਵਾਪਰ ਰਹੀਆਂ ਵੱਖ-ਵੱਖ ਤਰ੍ਹਾਂ ਦੀਆਂ ਘਟਨਾਵਾਂ, ਉਹਨਾਂ ਤੋਂ ਸਮਝ ਲੈਣੀ ਚਾਹੀਦੀ ਆ ਤੇ ਆਪਦਾ ਇਲਾਜ ਵੀ ਕਰਵਾਉਣਾ ਚਾਹੀਦਾ ਤੇ ਆਪਦੇ ਮਨ ਨੂੰ ਵੀ ਸਮਝਾਉਣਾ ਚਾਹੀਦਾ ਕਿ ਅਸੀਂ ਨਸ਼ਿਆਂ ਤੋਂ ਦੂਰ ਰਹਿਣਾ। ਉਹਨਾਂ ਨੂੰ ਸਾਡੇ ਭਰਾ ਮਿੰਟੂ ਗੁਰੂਸਰੀਆ ਜਾਂ ਉਹਨਾਂ ਵਰਗੇ ਕਈ ਹੋਰ ਜਿਨ੍ਹਾਂ ਨੇ ਚਿੱਟੇ ਵਰਗੀ ਅਲਾਮਤ ਨੂੰ ਵੀ ਆਪਦੇ ਗਲੋਂ ਲਾਹਤਾ, ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ ਤੇ ਆਪਦੇ ਮਨ ਨੂੰ ਤਿਆਰ ਕਰਨਾ ਚਾਹੀਦਾ, ਮਾਨਸਿਕ ਤੌਰ ਤੇ ਆਪਦੇ ਆਪ ਨੂੰ ਤਿਆਰ ਕਰਨਾ ਚਾਹੀਦਾ ਕਿ ਅਸੀਂ ਹਰ ਤਰ੍ਹਾਂ ਦੇ ਨਸ਼ੇ ਤੋਂ ਦੂਰ ਹੋਣਾ।